ਫਿਰ ਸਿੰਘ ਤਾਂ ਸਾਰੇ ਆਣੇ ਚਾਹੀਦੇ ਨੇ ਨਾ।
ਬਾਬਾ ਜੀ ਮਸ਼ਹੂਰ ਹੋ ਜਾਣਾ ਵੀ।
ਇਹ ਨਾਲ ਮੰਤਰੀ ਸਾਹਿਬ ਨਾਲ ਤੁਹਾਡਾ।
ਮੰਤਰੀ ਸਾਹਿਬ ਨਾਲ ਹੈਗੇ ਨੇ।
ਬਿਕਰਮ ਸਿੰਘ ਮਜੀਠੀਆ ਸਾਹਿਬ।
ਚੁਕਾ ਨਾ ਦੇ।
ਉਹ ਮਜੀਠੀਆ ਸਾਹਿਬ ਕੀ ਕਹਿੰਦਾ? ਚੀ ਚੀ।
ਰੋਈ ਤੁਰੀ ਜਾਂਦਾ ਹੈ, ਰੋਈ।
ਰੋਈ ਤੁਰੀ ਜਾਂਦਾ।
ਭਾਈ, ਮਸ਼ਹੂਰ ਕਰ ਦੋ ਮੁੰਡੇ ਨੂੰ ਪੂਰਾ। ਅੰਮ੍ਰਿਤਸਰ ਇਹਨੇ ਪਗੜੀ ਸੈਂਟਰ ਵੀ ਖੋਲ ਦੇਣਾ ਆਪਣਾ।
दादी, कैसी लग रही है? अब देखो दादी।
ਫਿਲਮ ਬਣਾਉਂਦੇ ਪਏ, ਵੀਡੀਓ ਪਾਣੀ ਫਿਰ।
ਹਾਂ।
ਹਾਏ ਨੀ ਸਦਕੇ, ਨੀ ਸਦਕੇ, ਕਿੰਨੀ ਸੋਹਣੀ ਸਰਦਾਰਨੀ।
ਇਹ ਭਾਜੀ ਬੰਨ੍ਹਣਗੇ patiyala saahi Pagg। ਚਲੋ ਜੀ।
ਇਹਨੂੰ ਪਾਵਾ ਮੂੰਹ।
ਇੱਕ ਮਿੰਟ, ਇਹ ਇੱਧਰ ਨੂੰ।
ਬੀਬੀ ਲੱਗਦੀ ਬੀਬੀ।
ਕਿਹੜੀ ਤੇਰੀ ਭੈਣ ਆ?
ਤੁਸੀਂ ਦੇਖੀ ਤਾਂ ਨਹੀਂ।
ਮੈਨੂੰ ਇੰਨਾ
ये तो टूटा है।
ਹਾਂ।
ਆਹ ਵਾਲੀ ਪਹਿਲੀ ਵਾਲੀ।
ਥੋੜਾ ਹੋਰ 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 ਖਿੱਚਾਂਗੇ।
ਮੰਮੀ ਹੈਗੀ।
ਛੋਟੀ ਨਾ ਹੋਵੇ ਬਸ।
ਨਹੀਂ, ਛੱਟ ਨਹੀਂ ਹੱਡੀ।
ਉਹ ਗਾਂਹ ਦਾ ਕਰ ਲਓ, ਕੋਈ ਹੋਏਗੀ ਲਾਗੇ ਦੀ ਵੀ।
ਜਵਾਨ ਦੇ ਭੈਣ ਮੰਮੀ ਵਰਗੀ।
ਵੇਖ ਲਓ ਨਾ ਨਹੀਂ ਵੇਖ ਲਓ।
ਤੁਸੀਂ ਫੇਰ ਦੇਖੋ ਤਾਂ, ਹਾਂ, ਇੱਥੇ ਦੇਖੋ।
ਮੰਮੀ ਵੀ ਸੋਹਣੀ ਆ। ਸੱਚੀ।
ਮੰਮੀ ਦਾ ਪਹਿਲਾਂ ਨਾ ਰੰਗ ਕਾਲਾ, ਮੈਂ ਬੜਾ ਕਹਿੰਦਾ ਮੰਮੀ ਕਾਲੇ ਕਾਲਾ ਰੰਗ ਦਾ, ਕਾਲਾ ਰੰਗ ਕਹਿੰਦੀ, ਕਾਲੀ ਵਹੁਟੀ ਹੈਗੀ ਤੇ ਲੱਗ।
patiyala saahi Pagg ਕਹਿੰਦੇ ਨੇ।
ਉਹਨੇ ਕਿਹਾ ਫਿਰ ਸਾਨੂੰ ਸਿਖਾਉਣਾ ਹੈ।
patiyala saahi.
ਕੋਈ ਚੱਕਰ।
ਬਾਕੀ ਸਾਡੇ ਕਹਿੰਦੇ ਪਤਾ ਕੀ ਕਹਿਣਾ, ਤੂੰ ਕਰਨਾ ਕਰਨਾ ਉਹ ਕੀ ਕਹਿੰਦੇ ਨੂੰ।
ਹਾਂ, ਠੀਕ ਹੈ ਇੱਥੇ।
ਫੋਟੋਗ੍ਰਾਫਰ ਕੀ ਕਹਿੰਦਾ ਵੀ।
ਚਲੋ ਫੇਰ ਹਾਂ, ਚੁੱਕੋ, ਹਾਂ।
ਕਰਨਾ ਹੈ ਸਾਰੇ ਤੇ ਫਿਰ ਸਿੱਖਣਾ ਸਾਰਿਆਂ ਨੇ, ਠੀਕ ਹੈ।
ਕੋਈ ਪਾਰਟ ਨਹੀਂ ਖੁੱਲਿਆ ਹੋਇਆ ਪਿੱਛੇ।
ਇੰਨੇ ਕੁ ਆ ਜੇ ਤੁਹਾਡਾ ਹੱਥ ਵਧੀਆ ਵੱਜਦਾ ਹੈ।
ਮੇਰਾ ਹੱਥ ਘੱਟ ਹੀ ਵੱਜਦਾ।
ਵਧੀਆ ਵਧੀਆ ਵੱਜਦਾ ਤਿੰਨ ਦਿਨ।
ਆਈਨਾ ਦੇਖ ਕੇ।
ਮੈਂ ਕਿਹਾ ਇੱਕ ਦੋ ਦਿਨ ਨਾਲ ਹੀ ਹੈ ਬੰਦ ਪੱਕਾ ਦੱਸ।
ਸ਼ੀਸ਼ਾ ਲੈ ਕੇ ਆ।
ਤੁਹਾਡੇ ਘਰ ਤੈਨੂੰ ਪਤਾ ਹੀ ਹੈ, ਕੋਈ ਉਹੋ ਜੀ ਐਕਟਿਵਾ ਚਲਾਉਂਦੇ ਨਾ। ਹਾਂ, ਤੂੰ ਛੱਡ ਕੇ ਜਾਂਦਾ।
ਉਹ ਵੀ ਤੁਹਾਡੇ ਵਰਗੀ।
ਫਿਰ ਕਿਹਦੇ ਨਾਲ?
ਸਭ ਕੋਈ ਨਹੀਂ, ਛੱਡ ਜਾਣਾ। ਕੋਈ ਗੱਲ ਨਹੀਂ, ਜੇ ਨਾ ਵੀ ਆ ਤੇ ਸਕੂਲ ਤੋਂ ਬਾਅਦ ਪਰ ਮੈਂ ਛੱਡ ਦੂੰਗਾ।
ਉਹਨੇ ਕਰਨਾ ਹੀ ਕਾਕਾ ਹੈ, ਪਤਾ ਹੈ ਹਣੀ ਦੀ ਭੈਣ ਕਾਕਾ, ਉਹਨੇ ਉਹ ਕਰਨਾ ਹੈ ਤਿਆਰੀ ਕਿੱਥੋਂ ਦੀ ਆ ਉਹਨਾਂ ਨੇ ਉਹ ਕੱਟਿਆ ਗਿਆ ਫੋਨ।
ਸੋਨੇ ਦਾ ਫੋਨ ਆਇਆ।
ਇੱਕ ਤੋਂ ਲੱਗੇ, ਦੂਜੇ ਪਤਾ ਨਹੀਂ ਕਿੱਥੇ ਗਿਆ।
ਲੱਗਾ ਤਿਆਰੀ ਉਹਦੀ ਨਾਲ ਦੀ।
ਇੱਕ ਮਿੰਟ, ਦਰਵਾਜ਼ਾ ਬੰਦ ਕਰੀ।
ਠੀਕ ਹੈ।
ਹਾਂਜੀ।
ਵੇਖੀ ਮੇਰਾ ਮਾਮਾ।
ਮੈਡਮ ਹੋਣੀ ਨਾ ਲੱਗੇ।
ਨੈਟ ਤੇ ਬੜਾ ਸਲੋ ਚੱਲਦਾ ਪਿਆ।
ਨੈਟ ਸਲੋ ਆ ਇੱਥੇ।
ਨੈਟ ਸਲੋ ਨਹੀਂ ਹੈ, ਵਾਈਫਾਈ ਚਲਾ ਲਓ ਨਾ। ਘਰੇ ਵਾਈਫਾਈ ਹੈ ਤੁਸੀਂ।
ਖੜੇ ਹੋ ਜਾਓ।
ਵਾਈਫਾਈ ਤੋਂ ਲੈ ਲਓ, ਪਾਸਵਰਡ ਮੈਂ ਦੇ ਦਿੰਦਾ।
ਇੱਕ ਅੰਬਾਨੀ।
ਬਸ ਵੇਖੀ ਜਾਣਾ ਚਾਹੀਦਾ।
ਹਾਂ, ਇੱਕ ਮਾਰੀ।
ਦੋ ਆਉਂਦੇ, ਇੱਕ 5G ਆਉਂਦਾ, ਇੱਕ ਇੱਕ ਅੰਬਾਨੀ।
ਜਿਹੜਾ ਮਰਜ਼ੀ ਲੈ ਲਓ।
ਮੈਡਮ ਹੁੰਦੀ ਸੀ ਲਾਗੇ।
ਪਾਸਵਰਡ ਬੋਲੇ।
ਪਾਸਵਰਡ ਮੈਂ ਤੁਹਾਨੂੰ ਸਕੈਨ ਕਰਦਾ ਫਿਰ।
ਕੱਜਲ ਨਹੀਂ ਪਾਣਾ, ਕੱਜਲ ਨਹੀਂ ਪਾਣਾ ਨਿੱਕੀ।
ਪੁੱਪੂ, ਦਰਜਾ ਬੰਦ ਕਰੀ ਬੇਟਾ।
ਪਾਣੀ ਵਾਲਾ ਲੈ ਆਏ ਕੀ ਤੁਸੀਂ?
ਇੱਕ ਬੰਦ ਕਰੀ ਦਰਜਾ।
ਇੱਕ ਦੁਬਾਰਾ ਦੁਬਾਰਾ ਕਰ ਦੇ।
ਕਰਦਾ ਵਾ ਡੈਡੀ।
एकम, उसको कज्जल लगा दे।
ਪਰ ਜਦ ਮੈਨੂੰ ਨਹੀਂ ਲਾਣਾ ਆਉਂਦਾ।
मम्मी का ला दे।
ਉੱਥੋਂ ਪਿਆ ਨਾ ਲਾ ਦੋ ਤੁਸੀਂ।
ਨਹੀਂ, ਉਹ ਆਪਣਾ ਲਾਉਂਦੇ, ਘਰ ਦਾ ਬਣਿਆ ਹੋਇਆ ਦੇਸੀ ਘਿਓ ਵਾਲਾ।
ਅੱਛਾ।
ਹੋਮਮੇਡ।
ਇਹ ਫਿਰ Captain Amrindar Singh ਵਰਗਾ ਸਟਾਈਲ ਆ।
ਉਹੀ ਬਣ ਗਿਆ।
ਤੁਸੀਂ ਲੱਗਦੇ ਪਏ, ਪਤਾ ਕੀ ਲੱਗਦੇ ਪਏ ਹੋ? ਕੈਪਟਨ ਅਮਰਿੰਦਰ ਸਿੰਘ ਦਾ ਬੇਟੇ ਦਾ ਕੀ ਨਾਮ ਆ? ਨੌ ਨਿਹਾਲ ਸਿੰਘ।
ਆਹ।
ਬਿਲਕੁਲ ਸੇਮ।
ਸੇਮ ਡਿੱਟੋ ਹੋ ਗਿਆ।
ਸੰਘਾ ਸਾਹਿਬ, ਸੰਘਾ ਸਾਹਿਬ।
ਸੰਘਾ ਸਾਹਿਬ ਲੱਗ ਰਹੇ ਆ।
ਕਿੱਧਰ ਗਓ, ਕਿੱਧਰ ਗਓ, ਕਿੱਧਰ ਗਓ?
ਜਿੱਧਰ ਗੋ, ਜਿੱਧਰ ਗੋ ਹੈ, ਛੁੱਟੀ ਛੁੱਟੀ ਜਾ।
ਯਾਰ, ਟਿੱਕਾ ਸਾਹਿਬ, ਅੱਜ ਮੈਨੂੰ ਲੱਗਦਾ ਆਪਣਾ ਅਕਾਲੀ ਦਲ ਪੂਰਾ ਹੀ ਹੋ ਜਾਣਾ।
ਸ਼੍ਰੋਮਣੀ ਅਕਾਲੀ ਦਲ।
ਪੱਗਾਂ ਦੇ ਕਲਰ ਸਾਰੇ ਸੇਮ ਸੇਮ ਲੱਗਦੇ, ਵਿੱਚ ਮਿਕਸ ਜਿਹੇ ਹੋਏ। ਭੋਲੂ ਛੱਡ ਕੇ, ਭੋਲੂ ਫਿਰ ਸੀਨੀਅਰ ਆਰਟ ਹੈ।
ਪਿੰਨਾਂ ਦਿਓ ਪਿੰਨ, ਪਿੰਨ ਹੈਗੀ ਪਿੰਨ?
ਪਿੰਨ ਨਹੀਂ ਹੈਗੀ, ਬਿਨਾਂ ਪਿੰਨ ਤੋਂ ਬਣ।
ਨਾ ਪਿੰਨ ਆਪਣੀ।
ਇਹ ਏਕਮ ਸਿੰਘ, ਪਿੰਨ ਤੋਂ ਲਿਆ ਕੇ।
ਬੰਦਾ ਆਣਾ ਕਿੱਥੋਂ ਲੈ ਆਈਏ?
ਆ ਪੂਰਾ ਕਰਦਾ।
ਸਿੱਧਾ ਹੀ ਲਾਉਣਾ ਬੰਦਾ।
ਇਹਨਾਂ ਲਾਗੇ ਸ਼ੌਕ ਨਹੀਂ ਕੀਤਾ।
ਉਹਦੇ ਨਾਲ ਚਿਪਕਾਉਂਗਾ।
ਮੋਰਨੀ ਪਾਇਆ।
ਬੈਠੇ ਸਰ।
ਬੜਾ ਇਹ ਲਓ ਜੀ, ਬੈਗ ਹੈ। ਮੇਰਾ ਪੱਗ ਬੰਨਣ ਦਾ ਸਟਾਈਲ ਡਿਫਰੈਂਟ ਹੈ, ਲੇਕਿਨ ਆਪ ਬਹੁਤ ਸੋਹਣੀ ਪੱਗ ਬੰਨੀ ਹੈ। ਬਿਨਾਂ ਪਿੰਨ ਤੋਂ ਹੀ ਵਧੀਆ ਬਣ ਜਾਏਗੀ, ਹੈ ਨਾ?
ਥੋੜੀ ਬਾਤ ਬਾਨੀ।
ਮੈਂ ਸੁੱਟੀ ਮੈਂ ਸੁੱਤੀ ਮੈਂ ਸੁੱਤੀ ਨਹੀਂ। ਕਿੰਨੇ ਤੋਂ ਕਿੰਨੇ ਸਟਾਰਟ ਹੁੰਦੀ ਜੋਬ?
ਠੀਕ ਹੈ ਜੀ।
ਬਹੁਤ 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 ਓਕੇ।
ਭੈਣ ਦੀ ਕਿ ਉਹਦੀ ਸ਼ਿਫਟਾਂ ਹੁੰਦੀਆਂ ਜਾਂ ਸਵੇਰ ਦੀ ਸ਼ਿਫਟ, ਹਾਂ।
ਹੁਣ ਤੁਸੀਂ ਕਰ ਦਿਓ। ਕਰ ਲਓ।
ਮਾਰਨਿੰਗ ਤੇ ਹੀ।
ਫੇਰ ਚੁੱਕੋ।
8 ਤੋਂ 4 ਤੇ ਹਾਂ, ਨਾ, ਫਿਰ 11 ਤੋਂ 6।
4 ਤੋਂ 8।
ਹਨਾ?
ਹੂੰ।
ਠੀਕ ਹੈ।
ਹੋਰ?
ਬਸ ਠੀਕ ਹੈ।
ਠੀਕ ਹੈ।
ਖੁੱਲਿਆ।
ਓਕੇ ਰਿਪੋਰਟ।
ਹਾਂ, ਓਕੇ ਰਿਪੋਰਟ।
ਹੁੰਦੀ ਹੈ।
ਹੁਣ ਲੱਗ ਰਿਹਾ।
ਪੈਸੇ ਘੱਟ ਆ, ਪੈਸੇ ਘੱਟ ਆ।
ਤੇ ਜਿੰਨੇ ਗਈ ਭੈਣ ਜੀ ਨੇ।
ਭੈਣ ਤੇ ਬੜੀ ਗਾਂ ਜਦੋਂ ਆਈ।
ਇਹ
ਰਹਿਣ ਦੇ ਤੂੰ, ਉਹ ਤੇਰੀ ਭੈਣ ਆ ਨਾ, ਇਹ ਵੀ ਗੱਲ ਗਈ।
ਠੀਕ ਹੈ, ਉਹ ਦੇ ਬਾਜ।
ਮੇਰੇ ਕੋਲ ਨਹੀਂ ਹੈਗਾ।
ਤੇਰੇ ਕੋਲ ਹੀ ਆ।
ਮੇਰੇ ਕੋਲ ਨਹੀਂ ਹੈਗਾ ਭਾਜੀ।
ਤੂੰ ਫੜਿਆ ਨਹੀਂ ਪੱਕਾ ਪੱਕ।
ਮੈਨੂੰ ਬੈਗ ਬਣਾ, ਸਿਲਾਈ ਕੱਢ ਕੇ ਦਵਾਂ। ਮੇਰਾ ਦੂਜਾ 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 ਦੂਜਾ, ਹਾਏ।
ਆ ਜਿਹੜਾ ਚੌਥਾ ਪੰਜਵਾਂ ਪੱਲਾ ਨਾ, ਇੱਥੋਂ ਮਾੜਾ ਜਿਹਾ ਖਿੱਚ ਕੇ ਸਿਲਾਈ ਮਾਰ, ਪਿੱਛੋਂ ਸਿਲਾਈ।
ਕਿੱਦਾਂ?
ਇਹਦੀ ਵੀਡੀਓ ਬਣਾ ਰਹੇ।
ਸਿਲਾਈ ਵਾਲੀ ਸਪੈਸ਼ਲ ਹੈਗੀ ਹੈ।
ਇਹ ਸਿੱਧੀ ਕਰ ਦੋ ਇਹਦੀ। ਇਹ ਕੀ ਕਹਿੰਦੇ ਆ?
ਹੁਣ ਬਣੀ ਗੱਲ।
ਮੰਮਾ ਦੇ ਇਹ ਸਿੱਧੀ ਕਰ ਦੋ ਗੋਲਡਨ ਗੋਲਡਨ ਜੀ।
ਇੱਕ ਮਿੰਟ ਰੁਕੋ ਬੇਟਾ।
ਹਾਂ, ਠੀਕ ਹੈ।
ਰੁਕੋ, ਮੈਂ ਸਕਰੀਨ
ਉੱਥੋਂ ਮਾਰਦੇ ਸਲਾਈ ਯਾਰ ਪਹਿਲਾਂ।
ਲੋ ਯਾਰ, ਤੂੰ ਨਾ ਪੜਾਏਗਾ ਜ਼ਿਆਦਾ।
ਸੁੱਖ ਦੇ ਬੜੀ ਸੁੱਖ ਦਾ ਪਤਾ ਏ, ਉਹਨੇ ਹੋਣਾ।
ਉਹਨੇ ਬੜੇ ਰੀਲਾਂ ਬਣਾਈਆਂ।
ਉਹ ਰੀਲਾਂ ਤੇ ਬਣਾਉਣੀਆਂ ਬਣਾਉਣੀਆਂ ਮੁੰਡਾ ਆਇਆ ਜੀ, ਇਹਨੇ ਪੱਗ ਲਾ ਦੇ, ਉਹ ਨਹੀਂ ਪੱਗ ਨਹੀਂ ਸਹੀ ਉਹਦੀ, ਮੋਰ ਨਹੀਂ ਨਹੀਂ ਤੇ ਇਹਨੇ ਪੱਗ ਹੀ ਲਾ ਦੇਣੀ ਉਹਦੀ ਪਤਾ ਨੀ।
ਮੁੰਡਾ ਇਹਨਾਂ ਦੇ ਘਰ? ਤੇ ਦਾਦੀ ਦਾਦੀ ਹੈਗੀ ਕਿ?
ਲੋ ਜੀ ਸਰਦਾਰ ਸਾਹਿਬ।
ਵਾਹ ਜੀ ਵਾਹ, ਹੁਣ ਬਣ ਗਈ ਟੋਰ ਸਿੰਘਾਂ ਦੀਆਂ। ਆ ਜਾ ਭਾਈ, ਆ ਜਾ ਭਾਜੀ, ਇੱਕ ਮਿੱਤਰ।
ਗੁਰੂ ਦਕਸ਼ਨਾ।
ਆ ਜਾ, ਇੱਧਰ ਆ। ਫਿਰ ਸਿੰਘ ਤਾਂ ਸਾਰੇ ਆਣੇ ਚਾਹੀਦੇ ਨੇ ਨਾ।
ਪੱਗ ਮਸ਼ਹੂਰ ਹੋ ਜਾਣਾ ਮੈਂ ਵੀ।
ਇਹ ਨਾਲ ਮੰਤਰੀ ਸਾਹਿਬ ਨਾਲ ਤੁਹਾਡਾ।
ਮੰਤਰੀ ਸਾਹਿਬ ਨਾਲ ਹੈਗੇ ਨੇ।
ਬਿਕਰਮ ਸਿੰਘ ਮਜੀਠੀਆ ਸਾਹਿਬ।
ਚਕਾਣਾ ਨਹੀਂ
ਉਹ ਮਜੀਠੀਆ ਸਾਹਿਬ ਕੀ ਕਹਿੰਦਾ? ਚੀ ਚੀ।
ਰੋਈ ਤੁਰੀ ਜਾਂਦਾ ਹੈ, ਰੋਈ।
ਰੋਈ ਤੁਰੀ ਜਾਂਦਾ। ਇਹ ਆਪਣਾ ਰਾਜਾ ਬੇਟਾ ਏਕਮ ਸਿੰਘ, ਭੰਗੜੇ ਬਹੁਤ ਵਧੀਆ ਪਾਈ ਪਾਈ ਭੰਗੜਾ।
ਇਹ ਵੀ ਬੜੇ ਵਧੀਆ ਬੰਦਾ ਜੀ।
ਹਰਜਿੰਦਰ ਪਾਜੀ ਆਏ ਹੋਏ ਨੇ, ਤੁਸੀਂ ਜਿਹੜੇ ਵਲੋਗ 'ਚ ਵੇਖੇ ਨੇ ਨਾ, ਬਾਬਾ ਬੁੱਢਾ ਜੀ ਵਾਲੇ ਵਲੋਗ 'ਚ। ਪੁੱਪੂ ਇੱਧਰ ਆਈ, ਪੁੱਪੂ ਆ ਸੋਹਣਾ ਬਣਿਆ ਹੋਇਆ। ਪੁੱਪੂ ਨੇ ਅੱਜ ਕੀਤਾ ਹੈ ਵਧੀਆ ਫੈਸ਼ਨ। ਅਸੀਂ ਜਾ ਰਹੇ ਘੁੰਮਣ।
ਸੀ ਗਏ ਘੁੰਮਣ ਤੇ ਕੋਲ ਜੀਪ ਸੀ।
ਭਾਜੀ ਦਾ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ, ਭਾਜੀ ਮੌਤ ਦੇ ਮੂੰਹ ਤੋਂ ਬਾਹਰ ਨਿਕਲ ਕੇ ਆਏ ਨੇ। ਵਾਹਿਗੁਰੂ ਦੀ ਮਿਹਰ ਰਹੀ ਹੈ।
ਬਾਬਾ ਜੀ ਕਿਰਪਾ ਹੈ।
ਹਾਂਜੀ ਨੇ ਜੇ ਜਿਹੋ ਜਿਹਾ ਤੁਹਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ ਹੈ ਨਾ, ਬਚਾਅ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਖਾਣੇ ਨਾਲ ਟੇਸਟੀ ਹੁੰਦੀ।
ਹਾਂਜੀ।
ਚਲ ਬਾਏ ਕਰਦੇ ਸਰ ਨੂੰ।